ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਕੰਨੀ ਨਿਕਲੇ ਪਏ ਜੀ, ਵੀ ਮੌਸਮ ਗੜਬੜ ਵਾਲਾ ਹੀ ਹੈ। ਕੱਲ੍ਹ ਦੇਖੇ ਤੁਸੀਂ ਮੀਂਹ ਪੈ ਲਿਆ, ਚਲੋ ਕਾਫੀ ਪੈ ਲਿਆ, ਬੱਦਲਬਾਈ ਅੱਜ ਵੀ ਆ। ਵੀ ਚਲੋ ਚੱਲੀ ਜਾਣੇ ਕੰਮ ਇਹ। ਬਾਕੀ ਇੱਕ ਆਪਾਂ ਨੇ ਬੇਨਤੀ ਜ਼ਰੂਰੀ, ਜਿਹੜੀ ਬੇਨਤੀ ਉਹ ਕਰਨੀ ਪਹਿਲਾਂ ਸਾਰਿਆਂ ਦੇ, ਵੀ ਜੋ ਆਪਾਂ ਨੇ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਇਆ ਪਿੰਡ ਦੌਦਪੁਰ, ਜਿੱਥੇ ਸਤਲੁਜ ਦਰਿਆ ਨੇ ਬੰਨ੍ਹ ਨੂੰ ਢਾਹ ਲਾਈ ਵੀ ਤੀ। ਚਲੋ ਉੱਥੇ 5-4 ਦਿਨ ਜਾਂਦੇ ਵੀ ਰਹੇ ਆ, ਜਿੰਨੀ ਕੁ ਸੇਵਾ ਹੋਈ ਆ ਕਰੀ ਆਪਾਂ ਨੇ, ਬਹੁਤ ਸੰਗਤ ਨੇ ਵੀ ਸੇਵਾ ਕਰੀ ਹੈ। ਬਹੁਤ ਦੂਰ ਤੋਂ ਸੰਗਤ ਚੱਲ ਕੇ ਆਈ ਹੈ, ਮਿੱਟੀ ਦੀਆਂ ਟਰਾਲੀਆਂ ਕਿਆ, ਤਨ ਮਨ ਧਨ ਨਾਲ ਸਾਰੇ ਪਾਸੋਂ ਸੇਵਾ ਕਰੀ ਸੰਗਤ ਨੇ। ਵੀ ਚਲੋ ਬਚਾਓ ਹੋ ਗਿਆ। ਮੈਂ ਕਹਿੰਦਾ ਵੀ 12-13 ਦਿਨ ਤਕਰੀਬਨ ਚੱਲਿਆ ਕੰਮ ਉੱਥੇ, ਥੈਲੇ ਭਰ ਕੇ ਲੱਗੇ ਐ, ਬਹੁਤ ਦਰਖਤ ਵੱਢ ਵੱਢ ਗੇਰੇ ਆ। ਚਲੋ ਮਿੱਟੀ ਦੀ ਸੇਵਾ ਬਹੁਤ ਹੋਈ ਹੈ, ਹਰੇਕ ਤਰ੍ਹਾਂ ਦੀ ਸੇਵਾ ਸੰਗਤ ਨੇ ਕਰੀ ਹੈ। ਬਹੁਤ ਸੰਗਤ ਦਾ ਬਾਈ ਧੰਨਵਾਦ ਹੈ ਵੀ ਜਿਨ੍ਹਾਂ ਨੇ ਉੱਥੇ ਚਲੋ ਬੰਨ੍ਹ ਬਚ ਗਿਆ, ਨੁਕਸਾਨ ਹੋਣ ਤੋਂ ਬਚ ਗਿਆ ਬੇਟ ਇਲਾਕੇ ਦਾ ਆਪਣਾ ਉੱਥੇ। ਵੀ ਉਹਦੇ ਸਬੰਧ ਵਿੱਚ ਗੁਰਦੁਆਰਾ ਸ੍ਰੀ ਦਸ਼ਮੇਸ਼ਗੜ੍ਹ ਸਾਹਿਬ ਪਿੰਡ ਭੈਰੋ ਮਾਜਰੇ ਵਾਲੇ ਬਾਬਾ ਜੀ ਵੱਲੋਂ ਅਤੇ ਬੇਟ ਦੀ ਜਿਹੜੀ ਸੰਗਤ ਹੈ, ਇਲਾਕੇ ਦੀ ਸੰਗਤ ਹੈ, ਉਹਨਾਂ ਵੱਲੋਂ ਮਾਲਕ ਦਾ ਸ਼ੁਕਰਾਨਾ ਕਰਨ ਦੇ ਲਈ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ ਸਤਲੁਜ ਦਰਿਆ ਦੇ ਕੰਢੇ ਪਰ, ਜਿਹੜਾ ਬੜਾ ਦੌਦਪੁਰ ਪਿੰਡ ਆ, ਉੱਥੇ ਅਖੰਡ ਪਾਠ ਸਾਹਿਬ ਅੱਜ ਆਰੰਭ ਹੋਣੇ ਆ। 21 ਤਰੀਕ ਨੂੰ ਉੱਥੇ ਭੋਗ ਪੈਣਾ ਜੀ। ਵੀ ਜਿਹਦੇ ਵਿੱਚ ਸਾਰੀ ਸੰਗਤ ਨੂੰ ਬਾਈ ਬੇਨਤੀ ਕੀਤੀ ਜਾਂਦੀ ਹੈ ਵੀ ਉੱਥੇ 21 ਤਰੀਕ ਨੂੰ ਪਹੁੰਚਣਾ, ਮਾਲਕ ਦਾ ਸ਼ੁਕਰਾਨਾ ਕਰਨਾ, ਕਿਉਂ ਸੰਗਤ ਦਾ ਵੀ ਸ਼ੁਕਰਾਨਾ ਕਰਨਾ। ਸੰਗਤ ਨੇ ਬਹੁਤ ਬੇਨਤੀਆਂ ਅਰਦਾਸਾਂ ਕਰੀਆਂ, ਪੰਜ ਪਿਆਰੇ ਵੀ ਬੁਲਾਏ ਤੇ ਆਪਾਂ ਨੇ ਉੱਥੇ ਉਹਨਾਂ ਤੋਂ ਵੀ ਅਰਦਾਸਾਂ ਕਰਵਾਈਆਂ। ਵੀ ਚਲੋ ਉਹੀ ਅਰਦਾਸਾਂ ਦੇ ਉਹਦੇ ਕਰਕੇ ਬਈ ਉੱਥੇ ਆਪਣਾ ਬੰਨ੍ਹ ਟੁੱਟਣ ਤੋਂ ਬਚ ਗਿਆ, ਬਚਾਓ ਹੋ ਗਿਆ ਇਲਾਕੇ ਦਾ। ਉਹਦੇ ਬਚਾਓ ਦੇ ਸਬੰਧ ਵਿੱਚ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਉੱਥੇ, 21 ਤਰੀਕ ਨੂੰ ਭੋਗ ਪੈਣੇ ਆ। ਵੀ ਜਿਹਦੇ ਵਿੱਚ ਭਾਈ 21 ਤਰੀਕ ਨੂੰ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਵੀ ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਸਮੇਂ ਵਿੱਚੋਂ ਆਪਣਾ ਟਾਈਮ ਕੱਢ ਕੇ ਭਾਈ ਉੱਥੇ 21 ਤਰੀਕ ਨੂੰ ਜ਼ਰੂਰ ਪਹੁੰਚਣਾ, ਜ਼ਰੂਰ ਹਾਜ਼ਰੀ ਲਾਉਣੀ ਆ। ਸਾਰੀ ਸੰਗਤ ਦਾ ਧੰਨਵਾਦ ਕਰਦੇ ਆ। ਆਪਾਂ ਨੇ ਮਾਲਕ ਦਾ ਸ਼ੁਕਰਾਨਾ ਵੀ ਕਰਨਾ ਵੀ ਜਿਨ੍ਹਾਂ ਨੇ ਚਲੋ ਬਹੁਤ ਹੱਥ ਦੇ ਕੇ ਰੱਖਿਆ ਇਲਾਕੇ ਨੂੰ ਉੱਥੇ। ਜੇ ਕਿਤੇ ਦਰਿਆ ਉੱਥੇ ਨੂੰ ਟੁੱਟ ਜਾਂਦਾ ਵੀ ਇਲਾਕੇ ਦੀ ਉੱਥੇ ਸਫਾਈ ਕਰ ਦੇਣੀ ਤੀ, ਕਿਉਂ ਇਲਾਕਾ ਨੀਵਾਂ ਬਹੁਤ ਆ, ਉਹ ਦਰਿਆ ਜਿਹੜਾ ਦਰਿਆ ਬਹੁਤ ਉੱਚਾ ਚੱਲਦਾ ਤਾ। ਵੀ ਆਪਾਂ ਨੂੰ ਵੀ ਉਹਨਾਂ ਨੇ ਬੇਨਤੀ ਕਰੀ ਵੀ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਕਹਿਣਾ ਵੀ 21 ਤਰੀਕ ਨੂੰ ਸੰਗਤ ਹੁੰਮ ਹੁਮਾ ਕੇ ਪਹੁੰਚਿਓ ਭਾਈ ਉੱਥੇ। ਕਿਉਂ ਪਹਿਲਾਂ ਆਪਾਂ ਵੀਡੀਓ ਪਾਈਆਂ, ਕਈ ਵਾਰ ਵੀਡੀਓ ਪਾਈਆਂ, ਵੀਡੀਓ ਦੇਖ ਕੇ ਬਹੁਤ ਸੰਗਤ ਪਹੁੰਚੀ ਹੈ। ਮਿੱਟੀ ਦੀਆਂ ਟਰਾਲੀਆਂ ਕਿਆ, ਰੋੜੀ, ਬਜਰੀ ਸਭ ਕੁਛ ਉੱਥੇ ਪਹੁੰਚਿਆ, ਥੈਲੇ ਭਰ ਭਰ ਕੇ ਸੰਗਤ ਪਹੁੰਚੀ ਹੈ। ਬਹੁਤ ਸਾਰੀ ਸੰਗਤ ਦਾ ਧੰਨਵਾਦ ਆ ਬਾਈ। ਵੀ ਬਾਕੀ ਬਾਈ ਬੇਨਤੀ ਨੂੰ ਫੇਰ ਮਨਜ਼ੂਰ ਕਰਿਓ ਵੀ 21 ਤਰੀਕ ਨੂੰ ਪਰਸੋਂ ਨੂੰ ਹੁੰਮ ਹੁਮਾ ਕੇ ਉੱਥੇ ਪਿੰਡ ਬੜਾ ਦੌਦਪੁਰ ਸਤਲੁਜ ਦਰਿਆ ਦੇ ਕੰਢੇ ਪਰ, ਜਿੱਥੇ ਆਪਾਂ ਤੁਹਾਨੂੰ ਪਤਾ ਹੀ ਹੈ ਸੰਗਤ ਪਹਿਲਾਂ ਗਈ ਹੈ, ਉੱਥੇ ਜ਼ਰੂਰ ਪਹੁੰਚਣਾ, ਸਾਰਿਆਂ ਨੇ ਹਾਜ਼ਰੀ ਲਾਉਣੀ ਹੈ।
ਬਾਕੀ ਜਿਹੜਾ ਮੌਸਮ ਹੈ, ਮੌਸਮ ਅੱਜ ਸਵੇਰੋਂ ਵੀ ਮੀਂਹ ਵਾਲਾ ਨੇ ਖਰਾਬ ਕਰਿਆ ਕੰਮ। ਆਪਾਂ ਵੀ ਉਹ ਪਾਪੂਲਰ ਵਾਲਾ ਖੇਤ ਵਾਹੁਣਾ ਤਾਂ ਉੱਥੇ ਸਵੇਰੋਂ ਪੱਤੇ ਜੇ ਬੂਟਿਆਂ ਵਿੱਚ ਤੇ ਇਕੱਠੇ ਕਰਿਆ ਤੇ ਲਾਈਨਾਂ ਦੇ ਕੋਲ ਤੇ। ਮੈਂ ਚਲੋ ਬੂਟੇ ਜਿਹੜੇ ਪੱਤੇ ਆ ਵਿੱਚ ਮਲੇ ਜਾਣਗੇ ਇੱਕ ਵਾਰ, ਫਿਰ ਦੁਬਾਰੇ ਜੇ ਪਾਣੀ ਕਿਤੇ ਲੱਗਿਆ ਤਾਂ ਇਹਨਾਂ ਦੀ ਖਾਦ ਬਣ ਜਾਊਗੀ। ਦੇਸੀ ਖਾਦ ਵਾਲਾ ਹੀ ਕੰਮ ਆ, ਦੇਸੀ ਰੇਹ ਰੱਖਣਾ ਪੈਂਦਾ ਨਾ, ਉਹੀ ਚੀਜ਼ ਬਣਨੀ ਕਿ ਪੱਤਾ ਗਿਰਿਆ ਵਾ ਬਹੁਤ ਉਹਦੇ ਵਿੱਚ। ਵੀ ਬਸ ਸਵੇਰੋਂ 8 ਕੁ ਵਜੇ ਪੱਤੇ ਇਕੱਠੇ ਕਰਕੇ ਆਏ ਆ, ਹਲੇ ਰੋਟੀ ਉਹ ਖਾਧੀ ਆ ਜਿਹਨੇ ਜਦੇ ਬੱਦਲ ਛਿਪਦੇ ਪਾਸੇ ਦੀ। ਉਹੀ ਜਿਹੜੀ ਗੱਲ ਆਪਾਂ ਦੋ ਤਿੰਨ ਦਿਨ ਦਿਖਾਇਆ ਤੁਹਾਨੂੰ ਰਿਜ਼ਲਟ। ਅੱਜ ਸਵੇਰੇ ਵੀ ਛਿਪਦੇ ਕਿੰਨੇ ਚੜਿਆ, ਚਲੋ 45 ਚੱਲ ਜਾ ਫੇਰ ਕਰ ਗਿਆ। ਬਾਕੀ ਆ ਜਾਣਾ ਸ਼ਾਮ ਤੱਕ ਬੱਤ ਦੇਖਦੇ ਆ, ਫਿਰ ਆਪਾਂ ਨੇ ਸ਼ਾਮ ਤੱਕ ਜੇ ਲੋਟ ਆ ਗਿਆ ਤਾਂ ਵਾਹ ਦੇਣਾ। ਬਸ ਇਹ ਮੌਸਮ ਹਲੇ ਵੀ ਖਰਾਬ ਹੈ ਵੀ ਚਲੋ ਦੇਖਦੇ ਜਦ ਤੱਕ ਬੱਤ ਆਉਂਦਾ। ਆਪਾਂ ਹਲੇ ਮੋਟਰਸਾਈਕਲ ਦੀ ਇੱਕ ਸਰਵਿਸ ਮੰਗ ਰਿਹਾ ਉਹ। ਇਹਦਾ ਆਏ ਕੋਈ ਟਾਈਮ ਜਾਂ ਪਹਿਲਾਂ ਨੋਟ ਵੀ ਕਰਿਆ ਤਾ ਵੀ ਇੰਨੇ ਕਿਲੋਮੀਟਰ ਹੋਈ, ਇੰਨੇ ਹੋਣੀ, ਉੱਪਰ ਚੇਪੀ ਜੀ ਲਾਈ ਤੀ, ਉਹ ਪਾਣੀ ਪੂਣੀ 'ਚ ਕਿਤੇ ਫਿੱਕਾ ਜਿਹਾ ਪੈ ਗਿਆ। ਹੁਣ ਤਾਂ ਮੋਟਰਸਾਈਕਲ ਦੀ ਆਵਾਜ਼ ਦੱਸਦੀ ਤੀ ਵੀ ਸਰਵਿਸ ਮੰਗਦਾ। ਵੀ ਚਲੋ ਸਰਵਿਸ ਬਾਕੀ ਕਰਾ ਕੇ ਲਿਆਉਂਦਾ ਜੀ ਮੋਟਰਸਾਈਕਲ ਦੀ, ਉਹ ਵੀ ਦਿਖਾਉਂਦੇ। ਬਾਕੀ ਹੋਰ ਕਾਰੋਬਾਰ ਦਿਖਾਵਾਂਗੇ ਆਪਾਂ ਵੀ ਜਿਹੜੇ ਚੱਲਦੇ ਆ। ਬਾਕੀ ਇੱਕ ਵੀਰ ਦਾ ਅੱਜ ਫੋਨ ਵੀ ਆਇਆ ਵਾ, ਨਵੇਂ ਸ਼ਹਿਰ ਤੋਂ ਵੀਰ ਆ, ਉਹ ਰਹਿੰਦੇ ਬਾਹਰ ਆ ਕਿਤੇ, ਇਹ ਨਹੀਂ ਪਤਾ ਵੀ ਕਿਹੜੇ ਮੁਲਕ ਆ। ਚਲੋ ਫੋਨ ਆਉਂਦੇ ਰਹੇ ਸਾਨੂੰ ਵੀ ਮੁਲਕ ਅਸੀਂ ਭੁੱਲ ਜਾਂਦੇ ਬਾਈ, ਇੰਨਾ ਯਾਦ ਨਹੀਂ ਰਹਿੰਦਾ ਹੈਗਾ। ਚਲੋ ਯਾਦ ਕਰਾਉਂਦੇ ਕਈ ਵਾਰ ਉਹ ਕੋਈ ਗੱਲਬਾਤ ਤਾਂ ਪਤਾ ਲੱਗ ਜਾਂਦਾ ਵੀ ਹਾਂ, ਉਹ ਪਿੱਛੇ ਵੀ 2 ਸਾਲ ਹੋ ਗਏ ਮਿਲ ਕੇ ਗਏ ਤੇ ਵੀ ਉਹਨਾਂ ਨੇ ਵੀ ਅੱਜ ਆਉਣਾ ਸ਼ਾਮ ਨੂੰ ਆਪਣੇ ਕੋਲ। ਉਹ ਵੀ ਕਹਿੰਦੇ ਤੇ ਆਪਾਂ ਨੇ ਦੌਲਤਪੁਰ ਜਾ ਕੇ ਆਉਣਾ, ਜਿੱਥੇ ਸਤਲੁਜ ਦਰਿਆ ਦਾ ਆਪਾਂ ਬੰਨ੍ਹ ਦਿਖਾਇਆ ਤਾਂ। ਚਲੋ ਜੇ ਗਏ ਤਾਂ ਆਪਾਂ ਉਹ ਵੀ ਦਿਖਾਵਾਂਗੇ ਆਪਾਂ ਉੱਥੇ ਜੇ ਟਾਈਮ ਹੋਇਆ, ਜੇ ਨਾ ਜਾ ਹੋਇਆ ਤਾਂ ਬਾਕੀ ਹੋਰ ਕਾਰੋਬਾਰ ਦਿਖਾਉਂਦੇ ਜੀ ਤੁਹਾਨੂੰ, ਵੀ ਬਣੇ ਰਹੋ ਵੀਡੀਓ ਦੇ ਨਾਲ ਫਿਰ। ਉਹ ਜੀ ਬੱਦਲ ਨੇ ਅੱਜ ਫੇਰ ਕੰਮ ਕਰਿਆ ਵਾ ਸਟਾਰਟ। ਸਵੇਰੋਂ ਬਹੁਤ ਵਧੀਆ ਮੌਸਮ ਤਾਂ ਹੈ ਨਾ, ਵੀ ਸਵੇਰੋਂ ਅਸੀਂ ਆ ਕਰਕੇ ਗਏ ਸਾਫ਼ ਇਹਦੀਆਂ ਲਾਗਾਂ ਜੀਆਂ। ਮੈਂ ਕਿਹਾ ਚਲੋ ਅੱਜ ਬਾਅਦ ਹੀ ਖੇਤ ਬੱਤ ਆਏ ਨਾ, ਕਿਉਂ ਕੱਲ ਮੀਂਹ ਪਿਆ ਉਰੇ ਘੱਟੇ ਪਿਆ ਤਾ। ਵੀ ਆਪਾਂ ਨੇ ਲਾਗਾਂ ਜੀਆਂ ਕਰਤੀਆਂ ਨੇ ਸਾਫ਼ ਸਾਈਡਾਂ ਦੇ, 1.5-1.5 ਫੁੱਟ ਕਰਤਾ, ਕਿਉਂ ਜਿਹੜਾ ਪੱਤਾ ਜਿਹਾ ਵਿੱਚੇ ਰੂਟਾਵੀਟਰ ਨਾਲ ਮਲ ਦੇਣਾ ਸਾਰੇ ਹੀ। ਨਾਲੇ ਮਿੱਟੀ ਜੀ ਲੱਗ ਜੂਗੀ, ਨਾਲੇ ਤਾਂ ਆਪਣਾ ਜੇ ਮੀਂਹ ਪੈ ਗਿਆ ਤਾਂ ਵਿੱਚੇ ਗਲ ਜੂਗਾ। ਵੀ ਉਹਤੇ ਬਾਅਦ ਚਲੋ 8 ਕੁ ਵਜੇ ਰੋਟੀ ਖਾਣ ਗਏ ਆ, ਬਈ ਇੰਨੇ 'ਚ ਬੱਦਲ ਚੜ੍ਹਿਆ ਵੀ ਕਰ ਗਿਆ ਕਣਮਣ ਕਣੀ। ਕਿ ਹੁਣ ਸ਼ਾਮ ਨੂੰ ਦੇਖਦੇ ਪਾਉਂਦੇ ਆ। ਇਹ ਦੇਖੋ ਐ ਪਾਣੀ ਜਿਹਾ ਖੜਾਤਾ ਪੱਤਿਆਂ ਪਰ ਸਾਰਿਆਂ ਪਰੇ। ਵੀ ਹੋ ਜਾਣਾ 2 ਘੰਟੇ ਸਾਫ਼, ਪਰ ਬਾਕੀ ਪਤਾ ਨਹੀਂ ਹੈਗਾ ਮੌਸਮ ਦਾ, ਉੱਪਰ ਘੜੀ 'ਚ ਆ ਜਾਂਦਾ ਤਿਆਰ ਹੋ ਕੇ। ਖੇਤ ਤਾਂ ਹਲੇ ਹੀ ਬੱਤ ਆ ਆਪਣਾ ਇਹ। ਵੀ ਇਹ ਪੱਤੇ ਪੁੱਤੇ ਜਿਹੜੇ ਆਪਣੀ ਮਿੱਟੀ ਪਾਣੀ ਨੂੰ ਲੱਗ ਕੇ ਨਾ, ਫਿਰ ਰੂਟਾਵੀਟਰ ਨੂੰ ਜੜਨਾ ਇਹਨੇ, ਚੜ੍ਹ ਲਾ। ਚਲੋ ਹੋਰ ਸ਼ਾਮ ਨੂੰ ਦੇਖਾਂਗੇ ਹੁਣ ਇਹਨੂੰ। ਵੀ ਆਪਾਂ ਲਾਗਾਂ ਕਰਤੀਆਂ ਨੇ ਸਾਫ਼ ਯਾਰ ਬੂਟੇ ਦੀਆਂ। ਕਿਉਂ ਜਦ ਬਹਿ ਜਾਣਾ ਫਿਰ ਨੇੜੇ ਤੱਕ ਥੋੜਾ ਜਿਹਾ, ਫਿਰ ਡੌਲਾਂ ਸਾਫ਼ ਹੋ ਜਾਂਦੀਆਂ ਨੇ।
ਪੱਤਾ ਗਿਰਿਆ ਬਾਈ ਬਹੁਤ, ਇਹਦਾ ਬਣ ਜਾਣਾ ਰੇਹ ਪੱਤਾ ਇਹਨਾਂ ਵਿੱਚ ਪੂਰਾ ਉਹ ਕਰਕੇ। ਦੇਖੋ ਕਿਹੜੇ ਹਿਸਾਬ ਨਾਲ ਸਭ ਵਿੱਚੇ ਮਲ ਦੇਣਾ ਆਪਾਂ ਨੇ। ਜੇ ਧਰਤੀ ਥੱਲੇ ਦੇਖੀਏ, ਥੱਲੇ ਵੱਤ ਹੈ, ਪਾਣੀ ਗਿਆ ਨਹੀਂ ਹੈਗਾ, ਪਰ ਹੈ ਪੱਤੇ ਭਰੇ ਆ। ਪਿੰਡ ਕੰਨੀ ਨੂੰ ਫੇਰ ਖਾਸਾ ਪੈ ਲਿਆ ਬਈ। ਘੜੀ 'ਚ ਬੱਦਲ ਬਣਿਆ ਬਸ, ਜਦੇ ਬੱਦਲ ਵੀ ਇੱਧਰ ਦੀ ਆਇਆ ਸ਼ਿਪ ਦੇ ਕੰਨੀ ਦੇ। ਕੱਲ੍ਹ ਵੀ ਸ਼ਿਪ ਦੇ ਕੰਨੀ ਦੇ ਆਇਆ ਤਾ, ਅੱਜ ਵੀ ਸ਼ਿਪ ਦੇ ਕੰਨੀ ਦੇ ਆਇਆ। ਦੇਖੋ ਹੇਠਾਂ ਥੱਲੇ ਸੁੱਕੇ ਪਏ ਤੇ ਪੱਤੇ। ਚਲੋ ਕੋਈ ਨਹੀਂ, ਧੁੱਪਾਂ ਨਿਕਲਿਆ ਵੀ ਇੱਕ ਵਾਰ 2 ਘੰਟੇ ਦੀ ਧੁੱਪਾਂ ਨੇ ਬਣਾ ਦੇਣਾ ਇਹਨੂੰ। ਅਸਲ ਵਿੱਚ ਬੂਟੇ ਸਾਫ਼ ਹੋਏ ਤੇ ਦਿਖਦੇ ਆ। ਲਓ ਬਾਈ ਜੀ, ਖੈਰਾਬਾਦ ਪਹੁੰਚੇ ਹੋਏ ਆਪਾਂ, ਸਰਵਿਸ ਕਰਾਉਣ ਆਇਆ ਟਰਾਲੇ ਦੀ। ਵੀ ਇਹਦੀ ਹੁਣ ਆਵਾਜ਼ ਤੇ ਹੀ ਪਤਾ ਲੱਗਿਆ ਬਾਈ ਵੀ ਸਰਵਿਸ ਮੰਗਦਾ ਇਹ।
ਸਰਵਿਸ ਟਾਈਮ ਹੋ ਗਿਆ ਜੀ ਕਾਫੀ।
ਲੈ, ਜਿਹੜਾ ਤੁਹਾਡੀ ਲਾਇਆ ਤਾਂ ਸਮਾਨ ਗਲਤ ਲਾਇਆ ਤਾਂ ਨਾ, ਜਿਹੜਾ ਇੱਥੇ ਸਟਿੱਕਰ ਲਾਇਆ ਤਾਂ ਉਹ ਕਿੱਥੇ ਗਿਆ?
ਉਹ ਕਿਆ ਹੈਗਾ ਕਿ ਮਿਟ ਗਿਆ?
ਲੈ, ਉਹਦਾ ਮਿਟ ਮੁੱਟ ਲਿਆ ਕੱਦਾ।
ਮੀਂਹ ਜ਼ਿਆਦਾ ਪੈ ਗਏ।
ਨਹੀਂ ਹੈ।
ਸਟਿੱਕਰ ਸਟੁੱਕਰ ਸਾਰੇ ਚੱਕ
ਉਹ ਸਟਿੱਕਰ ਲੁਕੋ ਕੇ ਲਾਇਆ ਤਾਂ ਬਹੁਤ ਲੁਕੋ ਕੇ ਤਾਂ ਉਰੇ ਤਾਂ ਅੰਦਰ ਆ। ਹੁਣ ਤਾਂ ਆਵਾਜ਼ ਤੇ ਹੀ ਪਤਾ ਲੱਗਦਾ ਵੀ ਇਹ ਮੰਗਦਾ ਸਰਵਿਸ। ਇਹ ਬਗੈਰ ਤੇਲ ਤੇ ਸਟਾਰਟ ਹੋ ਜਾਂਦਾ।
ਕਾਰਬੋਰੇਟਰ ਚ ਹੈਗਾ ਜੀ ਤੇਲ ਇਹਦੇ।
ਅੱਛਾ ਲਓ ਬਾਈ, ਟੈਂਕੀ ਹੈ ਨਹੀਂ, ਮੋਟਰਸਾਈਕਲ ਸਟਾਰਟ ਖੜਾ। ਆਹ ਕਲੱਚ ਪਲੇਟਾਂ ਹੁੰਦੀਆਂ ਹੈ।
ਕੋਈ ਨਹੀਂ ਦੇਖਦਾ।
ਲੈ ਹੁਣ ਨੰਬਰ ਮੈਂ ਇਹਦੇ 'ਚ ਨੋਟ ਕਰ ਲੈਣੇ ਬਾਈ ਹੁਣ।
ਹਾਂ, ਫੋਟੋ।
ਹਾਂ, ਪਹਿਲਾਂ ਬਾਈ ਇੱਥੇ ਲਾਏ ਸੀ ਸਟਿੱਕਰ, ਉਹ ਭੁੱਲ ਗਏ। ਹੁਣ ਪਤਾ ਲੱਗਣਾ ਵੀ ਇੰਨੇ ਸਰਵਿਸ ਹੋਈ ਹੈ ਇਹਦੀ। 55 158 ਵਰ। ਹਾਂ, ਕਾਹਦੀ ਨਾਲੀ ਇਹ? ਖੁੱਲੀ ਹੋ ਫਿਰਦੀ ਵਿੱਚ।
ਨਾਲ ਹੀ ਨਹੀਂ ਹੈਗੀ, ਤਾਰ ਆ।
ਹੈਂ?
ਤਾਰ ਆ, ਤਾਰ।
ਇਹ ਕਾਹਦੀ ਹੈ?
ਅੱਛਾ, ਉਹ ਬ੍ਰੇਕ ਵਾਲੀ ਆ। ਬ੍ਰੇਕ ਲਾਈ ਤੇ ਲਾਈਟ ਬਲਦੀ ਜਿਹੜੀ ਪਿੱਛੇ।
ਅੱਛਾ, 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 ਅੱਛਾ। ਇਹ ਟੁੱਟ ਗਈ, ਚੂਹੇ ਦੀ ਵੱਢੀ ਵੀ ਆ।
ਇੱਥੇ ਸੁੱਚ ਹੁੰਦਾ ਬ੍ਰੇਕ ਵਾਲਾ ਉਹ।
ਹਾਂ, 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 ਠੀਕ ਹੈ।
ਉਹ ਹੈ ਨਹੀਂ ਇਹਦੇ ਚ। ਆਹ ਤਾਰ ਨਾਲ ਟੁੱਟੀ ਹੋਈ ਹੈ।
ਉਹ ਸੁੱਚ ਕਿੱਥੇ ਗਿਆ ਫਿਰ? ਇਹ ਕੋਈ ਸੇਵਾ ਹੀ ਕਰਕੇ ਲੱਗਦਾ ਮੈਨੂੰ।
ਹੋਣਾ ਕਿਤੇ। ਮੁਰਲਾ ਤਾਂ ਹੈਗਾ, ਆ ਲੱਗਿਆ ਵਾ, ਪਿੱਛੇ ਵਾਲਾ ਨਹੀਂ ਹੈਗਾ।
ਇਹ ਸੇਵਾ ਕਰਤੀ ਫਿਰ, ਹੈਂ। ਕਰਤਾ ਬਾਈ ਇੰਜਨ ਦਾ ਸਮਾਨ ਸਾਰੇ ਬਾਹਰ। ਉਧਰ ਆਪਣੇ ਵਾਲਾ ਦੇ ਬਣਦੀ ਹੈ ਜ਼ਿੰਦਗੀ। ਹਾਂ, ਚੱਲ।
ਉਹ ਬਾਈ ਧੁੱਪਾਂ ਨਿਕਲੀ ਸਵੇਰੋਂ, ਫੇਰ ਪੈ ਲਿਆ ਜਣੀ ਮੀਂਹ। ਬਾਕੀ ਦੇਖਦੇ ਆ ਸ਼ਾਮ ਨੂੰ ਜੇ ਲੋਟ ਜਾ ਲੱਗਿਆ, ਬੱਦਲਬਾਈ ਜੀ ਹੋਈ ਜਾਂਦੀ ਹੈ ਵੀ ਜੇ ਵਾਹ ਹੋ ਗਿਆ, ਨਹੀਂ ਫਿਰ ਕੱਲ੍ਹ ਨੂੰ ਵਾਹਾਂਗੇ। ਵੀ ਹੁਣ ਵੀਰ ਦਾ ਫੋਨ ਵੀ ਆਇਆ ਵਾ ਇੱਕ ਤਾਂ ਆਪਾਂ ਨੂੰ ਮਿਲਣ ਵਾਸਤੇ ਉਹਨਾਂ ਨੇ ਆਉਣਾ। ਚਲੋ ਦੇਖਦੇ ਆ, ਖਨੀ ਬੰਨ੍ਹ ਪਰ ਜਾਣਾ ਪਿਆ ਤਾਂ ਆਪਾਂ ਦਿਖਾ ਕੇ ਲਿਆਉਂਗੇ। ਕੋਈ ਫੋਨ ਵਿੱਚ ਸਮਝ ਘੁੱਟ ਜੀ ਲੱਗੀ ਆ ਵੀ ਚੱਲੇ ਵੇ ਨਵਾਂ ਸ਼ਹਿਰ ਤੇ ਤਕਰੀਬਨ ਘੰਟਾ ਹੋ ਗਿਆ ਉਹਨਾਂ ਨੂੰ, ਬਾਉਣੇ ਵਾਲੇ ਹੁਣ ਨੇੜੇ ਤੇੜੇ ਜੇ। ਬਾਕੀ ਜਿਹੜਾ ਮੀਂਹ ਪਿਆ ਉਹਦਾ ਫਰਕ ਪਿਆ ਜ਼ਰੂਰ ਡੋਡੀ ਨੂੰ। ਦੇਖੋ ਨਹੀਂ ਚਮਕੀ ਡੋਡੀ ਬਹੁਤ ਹੀ, ਹੁਣ ਕੋਲ ਤੇ ਦੇਖਣੀ ਪੈਂਦੀ। ਕੱਲ੍ਹ ਦਾ ਹਲੇ ਰੰਗ ਹੈਗਾ ਤੇ ਇਹਦਾ ਠੀਕ ਜਾ ਵੀ। ਆ ਦੇਖੋ ਹੁਣ ਉੱਪਰ ਹੱਥ ਫੇਰੇ ਤੇ ਵਿੱਚ ਤੇ ਪੁੜੀਆਂ ਨਿਕਲਦੀ ਹੈ, ਨਹੀਂ ਹੋਰ ਤਰ੍ਹਾਂ ਦੀ ਹੋ ਗਈ। ਉੜਨ ਵੈਸੇ ਲੱਗ ਗਈ ਫੇਰ। ਯਾਨੀ ਦੇਖਣ ਨੂੰ ਲੱਗਦਾ ਵੀ ਕੰਟਰੋਲ ਜਿਹਾ ਐਂ ਲੱਗਦਾ, ਚਲੋ ਧੋ ਹੋ ਗਈ ਹੋਣੀ, ਵੈਸੇ ਉੜਦੀ ਤਾਂ ਬਹੁਤ ਹੈ। ਕੁਛ ਨਹੀਂ ਪਤਾ ਲੱਗਦਾ, ਕਦੇ ਐਂ ਲੱਗਦਾ ਵੀ ਸਾਫ਼ ਜੇ ਹੋ ਜਾਣਾ ਮੀਂਹ ਕੱਲ੍ਹ। ਹੁਣ ਤਾਂ ਇਹ ਮਸ਼ੀਨਾਂ ਦੱਸੋਗੇ ਜਾਂ ਵੱਢਣੀਆਂ ਮੂਹਰੇ ਉੜਦੀਆਂ ਨਾ, ਬਹੁਤ ਬੁਰਾ ਹਾਲ ਹੈ। ਮੀਂਹ ਕੱਲ੍ਹ ਵੀ ਪੈ ਲਿਆ, ਮੀਂਹ ਅੱਜ ਵੀ ਪੈ ਲਿਆ। ਮੀਂਹ ਵਾਲੇ ਨੇ ਵੀ ਕੰਮ ਫੜ ਲਿਆ। ਚਲੋ ਇੰਨਾ ਵੀ ਪੈਂਦਾ ਘੱਟ ਹੈ। ਖੇਤ ਤਾਂ ਸੁੱਕੇ ਆ ਸਾਡੇ, ਖੇਤਾਂ ਵਿੱਚ ਨਹੀਂ ਬਹੁਤਾ ਹੈਗਾ ਪਾਣੀ। ਬਹੁਤ ਉੜਦੀ ਹੈ। ਹਾਂ, 77 ਵੀ ਹੈ ਜੀ, ਇਹਨੂੰ ਵੀ ਪਈ ਵੀ ਹੈ। ਮੈਂ ਸਪਰੇਅ ਵੀ ਕਰ ਲਈ, ਸਪਰੇਅ ਦਾ ਵੀ ਵੈਸੇ ਕੋਈ ਹੱਲ ਹੈ ਨਹੀਂ ਮੇਰੇ ਹਿਸਾਬ ਨਾਲ ਤਾਂ, ਖਰਚਾ ਹੋ ਹੀ ਜਾਂਦਾ ਫਾਲਤੂ ਹੋਰ। ਇਹੋ ਜਿਹੇ ਬੀਜ ਚਾਹੀਦੇ ਸਾਰਿਆਂ ਦੇ ਪਿੱਛੇ ਤੇ ਲੱਗਿਆ ਪਹਿਲਾਂ ਤਕਰੀਬਨ ਪੱਕ ਹੋ ਗਿਆ। ਬਾਕੀ ਉਹਨਾਂ ਖੇਤਾਂ ਕੋਲ ਦੇਖਦੇ ਸ਼ਾਮ ਤੱਕ ਗੇੜਾ ਮਾਰੂੰਗੇ, ਉੱਧਰ ਨਹੀਂ ਵੜਨ ਨੂੰ ਜੀ ਕਰਦਾ ਹਲਦੀ ਕਰਕੇ, ਬਹੁਤ ਹਲਦੀ।
ਆਹ ਸਭ ਨਮੀ ਪੈਂਦੀ ਆ। ਮੀਂਹ ਪਏ ਤੇ ਕਾਲੀ ਕਾਲੀ ਜਿਹਾ ਰੰਗ ਹੋ ਗਿਆ ਇਹਦਾ, ਨਹੀਂ ਤਾਂ ਦਿਖਦੀ ਐਨ ਪੀਲੀ। ਇਹ ਤਾਂ ਉੱਡਦੀ ਬਹੁਤ ਰੁੱਕ ਨੂੰ। ਆ ਜਾ, ਜੇ ਰੰਗ ਲਾਉਣਾ ਕੱਪੜਿਆਂ ਨੂੰ। ਹੈਂ, ਦੇਖ ਲੈ। ਬਹੁਤ ਬਿਮਾਰੀ ਆ ਬਈ, ਭਰੀ ਪਈ ਖੇਤ ਵਿੱਚ ਤੇ ਤਾਂ। ਲੈ। ਆਹ ਹੋਰੇ ਤੇ 20 ਫੁੱਟ ਗਾਹਾਂ ਬੂਟਾ ਖੜਾ, ਭਰੀ ਪਈ ਹੈ। ਬਾਕੀ ਤੁਹਾਨੂੰ ਮਾੜਾ ਜਿਹਾ 110 ਨੂੰ ਮਰਾ ਕੇ ਲਿਆਉਂਦਾ ਨਿਗਾਹ, 110 ਨੂੰ ਬਹੁਤ ਘੱਟ ਹੈ, ਟੋਲੀ ਵੀ ਨਹੀਂ ਲੱਭਦੀ ਹੈਗੀ। ਕੱਪੜੇ ਤਾਂ ਉੱਥੇ ਤੱਕ ਵੀ ਖਰਾਬ ਕਰ ਦੇਣੇ ਨੇ, ਇੰਨੀ ਕੁ ਡੋਲ ਪਿਆ ਦੇਖੋ। ਆਪਣਾ ਚੱਲ ਪੈਂਦਾ ਕੰਮ। ਹਾਂ, ਬਾਕੀ ਬਿਮਾਰੀ ਤਾਂ ਇਹਨੂੰ ਵੀ ਬਹੁਤ ਹੈ ਜੀ, 177 ਨੂੰ। ਆ ਦੇਖੋ ਤਾਂ ਕਿਹੜੇ ਹਿਸਾਬ ਭਰੀ ਵੀ, ਬਹੁਤ ਡੋਡੀ ਪਈ ਵੀ ਹੈ। ਤਕਰੀਬਨ ਇਹ ਨਿਸਰੀ ਹੋਣਾ। ਬੱਲੇ ਬੱਲੇ ਬੱਲੇ। ਪਰ 110 ਨੂੰ ਪਹਿਲਾਂ ਬੂਝੇ ਛੋਟੇ ਦੀ ਸ਼ਿਕਾਇਤ ਬਹੁਤ ਹੋਈ ਸੀ, ਜਦ ਇਹ ਮਾੜੀ ਲੱਗਦੀ ਸੀ। ਆਹ ਦੇਖੋ ਹੁਣ ਇਹਦਾ। ਜਾਂ ਛਿੱਟੇ ਦਾ ਅਸਲ ਵਿੱਚ ਬਾਹਰ ਦਾ ਹੀ ਪਤਾ ਲੱਗਦਾ, ਵਿੱਚ ਤਾਂ ਦਿਖਦਾ ਦਾਣਾ ਘੱਟ। ਪਹਿਲੇ ਪਿਛਲੇ ਸਾਲ ਵੀ ਇੱਕਣੇ ਦੀ, ਪਰ ਝਾੜ ਇਹ 33-34 ਨੂੰ ਹੱਥ ਲੱਗ ਗਈ ਸੀ। ਇਹਦੇ ਨਾਲੋਂ ਪਿਛਲੇ ਸਾਲ ਹਲਕੀ ਦੀ ਹਲੇ ਇਹ। ਐਤਕੀ ਠੀਕ ਹੈ, ਐਤਕੀ ਤਾਂ ਡੋਡੀ ਤਾਂ ਹੈ ਹੀ ਨਹੀਂ, ਕਦੇ ਦਿਖੀ ਨਹੀਂ। ਆਹ ਵੱਟ ਦੇ ਨਾਲ ਇੱਧਰ ਖੜੇ ਆ ਤੇ ਡੋਡੀ ਦਾ ਅੰਤ ਨੇ। ਬਾਕੀ ਇਹ ਆਪਣਾ ਹਾਈਬ੍ਰਿਡ ਹੈ, ਬੱਲ ਇਹਦੇ ਵੀ ਭਾਗ ਬਹੁਤ ਹੈ, ਪਰ ਇਹਨੂੰ ਡੋਡੀ ਦਾ ਹੀ ਭਾਗ ਬਹੁਤ ਹੈ ਸੁੱਖ ਨਾਲ।
ਬਾਕੀ ਮੌਸਮ ਵਾਲਾ ਸਾਥ ਦੇ ਦੇਵੇ। ਹੁਣ ਦੇਖੋ ਐ ਸਾਫ਼ ਪਿਆ, ਘੜੀ ਚੱਕਣਾ ਇੱਧਰ ਤੇ ਚੱਕਣਾ, ਬੱਦਲ ਜਿਹਾ ਉੱਠਿਆ, ਜਦੇ ਵਾ ਪੈ ਜਾਣਾ ਨਾ ਜਿਹੜੇ ਕਿੱਲਾ ਪਾਣੀ ਪਾਣੀ। ਕੱਲ ਅੰਤ ਨਹੀਂ ਇੰਨਾ ਪਾਣੀ ਕਰ ਗਿਆ, ਸਵੇਰੇ ਅੱਜ ਫੇਰ ਪੈ ਲਿਆ। ਚਲੋ ਠੀਕ ਆ ਜੀ, ਬਾਕੀ ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਵੀ ਹੁਣ ਬਾਈ ਨੇ ਆਪਣੇ ਕੋਲ ਪਹੁੰਚਣਾ, ਫਿਰ ਉਹਦਾ ਟਾਈਮ ਲੱਗ ਜਾਣਾ ਵੱਧ। ਵੀ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।